ਲਿੰਗ ਉਹ ਵੀ ਇਹਦਾ ਪੁਲਿੰਗ ਵੀ, ਦੋ ਦੋਏ ਨੇ।
ਠੀਕ ਹੈ ਜੀ।
ਹਾਂ, ਨਾ ਇਹ ਪੁਲਿੰਗ ਹੈ ਨਾ ਇਸਤਰੀ ਲਿੰਗ ਦਾ ਕਾਰਨ
Guru ਅੱਖਰ ਦਾ ਕੀ ਲਿੰਗ ਹੈ ਜੀ? ਇਹ ਤਾਂ ਫਿਰ ਦੋ ਹੀ ਹੈ।
Guru ਪੁਲਿੰਗ, Guru ਪੁਲਿੰਗ।
ਹੂੰ, ਅੱਛਾ ਜੀ।
Guru ਅੱਖਰ ਦਾ ਤਾਂ ਇਸਤਰੀ ਲਿੰਗ ਅੱਖਰ ਹੈ ਜੀ।
ਹਾਂਜੀ, ਨਹੀਂ ਹੈ।
ਗੁਰਦੇਵ ਦਾ ਇਸਤਰੀ ਲਿੰਗ ਹੈਗਾ।
ਅੱਛਾ ਜੀ।
ਗੁਰਦੇਵ ਦਾ ਵੀ ਵੈਸੇ ਇਸਤਰੀ ਲਿੰਗ ਹੈ ਜੀ।
ਪਰ ਹਾਂਜੀ, ਮਾਤਾ।
ਗੁਰਦੇਵ ਵੀ ਪੁਲਿੰਗ ਹੈ। ਗੁਰਦੇਵ ਮਾਤਾ, ਗੁਰਦੇਵ ਪਿਤਾ,
ਹੂੰ ਹੂੰ।
ਰੂਪ ਦੋਵੇਂ ਨੇ, ਗੁਰਦੇਵ ਇੱਕੋ ਹੀ ਅੱਖਰ।
ਠੀਕ ਹੈ ਜੀ। ਹਾਂਜੀ, ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਨ ਆਪ ਸਵਾਰੀ।
ਉਹਨੂੰ ਮੇਰੀ ਨਮਸਕਾਰ ਹੈ ਜਿਹਨੇ ਸਾਰੀ ਪਰਜਾ ਸਵਾਰੀ ਹੈ।
ਹੂੰ ਹੂੰ।
ਦੇਖੋ ਆਦਮੀ ਹੈ, ਆਦਮੀ ਦੇ ਜਿਹੜੇ ਪੁਰਾਣੇ ਰੂਪ ਨੇ ਉਹ ਰੂਪ ਜਿਹੇ ਨੇ, ਡਿਵੈਲਪਮੈਂਟ ਹੋ ਕੇ ਆਦਮੀ ਬਣੇ ਹੁਣ।
ਹੂੰ ਹੂੰ। ਹਾਂਜੀ।
ਗਾਹਾਂ ਨੂੰ ਰੂਪ ਵਧੀਆ ਵਧੀਆ ਹੁੰਦੇ ਜਾਂਦੇ ਨੇ।
ਹੂੰ ਹੂੰ।
ਪਿੱਛੇ ਆਦਮੀ ਦੇ ਰੂਪ ਕਰੂਪ ਨੇ,
ਹੂੰ ਹੂੰ।
ਜਾਨਵਰਾਂ ਤੋਂ ਬਾਂਦਰਾਂ ਤੋਂ ਡਿਵੈਲਪ ਹੋ ਕੇ ਆਇਆ ਹੋਇਆ ਆਦਮੀ।
ਹੂੰ ਹੂੰ।
ਇਹ ਸਿਵਲ ਹੈ ਨਾ ਸਾਰਾ।
ਹਾਂਜੀ।
ਆਦਮੀ ਦੀ ਬੁੱਧੀ, ਉਹ ਆਦਮੀ ਨੂੰ ਉਹ ਡਿਵੈਲਪ ਕਰ ਰਿਹਾ, ਆਦਮੀ ਆਪਣਾ ਰੂਪ ਡਿਵੈਲਪ ਕਰ ਰਿਹਾ। ਜਿਵੇਂ ਡਰਾਇੰਗ ਹੈ, ਬਣਾਉਂਦੇ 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 ਹੱਥ ਸਾਫ਼ ਹੋ ਜਾਂਦਾ।
ਹੂੰ ਹੂੰ। ਹਾਂਜੀ।
ਹਾਂਜੀ,
ਸਿਵਕਨ ਕੋ ਸਿਵ ਗੁਣ ਸੁਖ ਦਿਓ।
ਜਿਹੜੇ ਤੇਰੇ ਸੇਵਕ ਰਹੇ ਨੇ
ਹੂੰ ਹੂੰ।
ਉਹਨਾਂ ਨੂੰ ਸ਼ਿਵ ਗੁਣ ਆਪਣੇ ਵਾਲੇ ਗੁਣ ਦੇ ਦਿੱਤੇ।
ਹੂੰ ਹੂੰ।
ਸ਼ਿਵ ਗੁਣ, ਸ਼ਿਵ ਆਪਣੇ ਵਾਲੇ ਗੁਣ ਦੇ ਦਿੱਤੇ,
ਹੂੰ
ਔਰ ਉਹਨਾਂ ਗੁਣਾਂ ਵਿੱਚ ਸੁੱਖ ਹੈ। ਗੁਣ ਸੁਖਦਾਇਕ ਨੇ।
ਹੂੰ।
ਜਿਵੇਂ ਜਿਹੜਾ ਹੈਗਾ ਨਿਰਵੈਰਤਾ ਦੇ ਦੇਣੀ, ਤੂੰ ਨਿਰਵੈਰ ਹੈ, ਜਿਹੜਾ ਨਿਰਵੈਰ ਹੈ ਸੁਖੀ ਰਹੂਗਾ।
ਹੂੰ।
ਨਿਰਭਉ ਹੈ, ਨਿਰਲੋਭ ਹੈ, ਨਿਰਵੈਰ, ਸਮਝੇ ਨੀ?
ਠੀਕ ਹੈ ਜੀ।
ਨਿਰਮੋਹ ਹੈ, ਉਹ ਤੋਂ ਰਹਿਤ ਹੈ।
ਹੂੰ ਹੂੰ। ਹੂੰ
ਉਹ ਉਹਦੇ ਚ ਗੁਣ ਨੇ, ਉਹਦੇ ਆਪਣੇ ਵਾਲੇ ਗੁਣ ਦੇ ਦਿੱਤੇ ਆਪਣੇ ਸੇਵਕਾਂ ਨੂੰ।
ਹੂੰ। ਠੀਕ ਹੈ। ਸ਼ਿਵ ਗੁਣ
ਸੁਖੀ ਹੈ ਇਸ ਕਰਕੇ।
ਸੁਖ ਦਿਓ, ਠੀਕ ਹੈ ਜੀ। ਉਹ ਗੁਣਾ ਕਰਕੇ ਉਹ ਸੁਖੀ ਹੈ ਜੀ।
ਹਾਂ, ਉਹ ਗੁਣ ਔਗਣਾਂ ਕਰਕੇ ਦੁਖੀ ਨੇ ਲੋਕ।
ਸਤਰਨ ਕੋ ਪਲ ਮੋ ਬਧ ਕੀਓ।
ਦੇਖੋ ਗੁਣ ਹੋਰ ਵੀ ਨੇ ਸੰਸਾਰੀ, ਰਜੋ ਤਮੋ ਸਤੋ, ਉਹ ਦੁਖੀ ਕਰਨ ਵਾਲੇ ਨੇ। ਇਹ ਹਿੰਦੂ ਬਾਤ ਨੇ ਉਹਨਾਂ ਨੂੰ ਗੁਣ ਮੰਨਿਆ ਹੋਇਆ ਰਜੋ ਤਮੋ ਸਤੋ ਨੂੰ।
ਠੀਕ ਹੈ। ਹੂੰ ਹੂੰ।
ਠੀਕ ਹੈ ਜੀ।
ਉਹ ਸੁਖਦਾਇਕ ਨਹੀਂ ਗੁਣ ਰਜੋ ਤਮੋ ਸਤੋ, ਉਹ ਤਾਂ ਮਾਇਆ।
ਹਾਂ ਹਾਂ।
ਮਾਇਆ ਦਾ ਕੋਈ ਵੀ ਗੁਣ ਦੁਖਦਾਈ ਹੈ, ਸੁਖਦਾਈ ਨਹੀਂ ਹੈ, ਚਾਹੇ ਕੋਈ ਡਾਕਟਰ ਹੈ, ਕੋਈ ਵਕੀਲ ਹੈ, ਕੋਈ ਕੁਝ ਵੀ ਹੈ, ਸੁਖਦਾਈ ਗੁਣ ਨਹੀਂ ਹੈ।
ਹੂੰ ਹੂੰ। ਠੀਕ ਹੈ ਜੀ। ਸਤਰਨ ਕੋ ਪਲ ਮੋ ਬਦ ਕੀਓ।
ਜਿਹੜੇ ਵਿਕਾਰ ਸੀਗੇ ਦੁੱਖ ਪੈਦਾ ਕਰਨਾ, ਜੋ ਚੀਜ਼ ਸਾਡੇ ਵਾਸਤੇ ਦੁੱਖ ਪੈਦਾ ਕਰਦੀ ਹੈ ਉਹ ਸ਼ਤਰੂ ਹੈ।
ਹੂੰ ਹੂੰ।
ਦੁੱਖ ਪੈਦਾ ਕਰੂ ਉਹੀ ਸ਼ਤਰੂ ਹੈ।
ਠੀਕ ਹੈ ਜੀ।
ਕੁਬੁੱਧ ਦਾ ਨਾਸ਼ ਕੀਤਾ ਤਾਂ ਕੁਬੁੱਧ ਪੈਦਾ ਕਰਦੀ ਹੈ, ਕੁਬੁੱਧ ਦਾ ਨਾਸ਼ ਕਰਦੇ।
ਹੂੰ ਹੂੰ। ਹਾਂ ਹਾਂ।
ਕੁਬੁੱਧ ਦੀ ਆਰ ਹੈ ਔਗਣ, ਔਗਣਾਂ ਦਾ ਨਾਸ਼ ਕਰ।
ਹੂੰ ਹੂੰ।
ਹਾਂਜੀ, ਇਹਨਾਂ ਦਾ ਵੱਧ ਕਰ ਦਿੰਦੇ ਪਲ ਵਿੱਚ, ਸਤਨ ਕੋ ਪਲ ਨੂੰ ਵੱਧ ਕੀ।
ਹਾਂਜੀ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ।
ਸਾਰਿਆਂ ਦੇ ਅੰਦਰ ਜਿਹੜਾ ਹਿਰਦਾ ਨਾ, ਹਿਰਦੇ ਦੀ ਗੱਲ ਜਾਣਦੇ ਤੂੰ।
ਹੂੰ ਹੂੰ।
ਘਟ ਘਟ ਕੇ ਅੰਦਰ ਕੀ ਜਾਣਤ, ਭਲਾ ਕੋਈ ਬੁਰਾ ਚਾਹੇ ਪੀੜ ਸਾਰਿਆਂ ਦੀ ਪਛਾਣ, ਪਰ ਪੀੜ ਦਾ ਇਲਾਜ ਵੀ ਕਰਦੇ।
ਹੂੰ ਹੂੰ। ਹਾਂਜੀ। ਹਾਂ ਹਾਂ।
ਭਲੇ ਬੁਰੇ ਸਭ ਤੇਰੇ।
ਠੀਕ ਹੈ। ਹੂੰ ਹੂੰ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਚੀਟੀ ਤੇ ਲੈ ਕੇ ਹਾਥੀ ਤੱਕ ਜਿਹੜੇ ਸਥੂਲ ਸਰੀਰ ਵਾਲੇ ਜਾਨਵਰ ਨੇ,
ਹੂੰ ਹੂੰ।
ਉਹਨਾਂ ਤੇ ਸਭ ਕਿਰਪਾ ਕਰੀ ਹੋਈ ਹੈ ਤੇਰੀ,
ਹੂੰ ਹੂੰ।
ਉਹਨਾਂ ਉੱਤੇ ਤੇਰੀ ਕਿਰਪਾ ਹੈ।
ਹੂੰ
ਐ ਨਹੀਂ ਕਹਿ ਰਹੇ ਆਪਾਂ ਵੀ ਕਿਰਪਾ ਤੂੰ ਕਰ ਸਾਡੇ ਕਹੇ ਤੇ,
ਹੂੰ।
ਆਰਡਰ ਨਹੀਂ ਕੀਤਾ ਹੈ ਕਿਰਪਾ ਕਰ।
ਹੂੰ ਹੂੰ।
ਹਾਂ, ਕਿਰਪਾ ਕਰੀ ਹੋਈ ਹੈ ਤੇਰੀ।
ਦ੍ਰਿਸ਼ਟਾ ਹਾਂ ਕਰ ਫੂਲਾ। ਫੂਲਾ ਦਾ ਮਤਲਬ ਕੀ ਬਣਦਾ ਜੀ?
ਪੂਰਾ ਮਤਲਬ ਹੈ ਜਿਹੜਾ ਸਮਝੋ ਕਿਰਪਾ ਕਰਕੇ ਤੂੰ ਖੁਸ਼ੀ, ਤੈਨੂੰ ਖੁਸ਼ੀ ਹੁੰਦੀ ਹੈ,
ਅੱਛਾ ਜੀ।
ਖੁਸ਼ੀ ਪ੍ਰਾਪਤ। ਜਿਵੇਂ ਫੁੱਲ ਖਿੜਦਾ ਨਾ, ਦੇਖੋ ਖੁਸ਼ੀ ਨਾਲ ਕੋਈ ਖਿੜਦਾ ਚਿਹਰਾ ਉਹਦਾ ਫੁੱਲ ਵਰਗਾ, ਕਮੀ ਨਾ ਮੁਰਝਾ ਜਾਂਦਾ।
ਹਾਂ ਹਾਂ। ਠੀਕ ਹੈ ਜੀ। ਹੂੰ ਹੂੰ।
ਜਿਹੜੇ ਕੰਮ 'ਚੋਂ ਖੁਸ਼ੀ ਹੁੰਦੀ ਹੈ ਉਹ ਫੁੱਲ ਵਾਂਗੂ ਖਿੜਿਆ ਹੋਇਆ ਫਿਰਦਾ।
ਠੀਕ ਹੈ ਜੀ। ਵੀ ਦ੍ਰਿਸ਼ਟ, ਕਿਰਪਾ ਦ੍ਰਿਸ਼ਟੀ ਕਰਕੇ ਤੂੰ ਫੁੱਲ ਰਿਹਾ,
ਹਾਂ, ਖੁਸ਼ ਹੁੰਦੇ।
ਖੁਸ਼ ਹੁੰਦਾ। ਠੀਕ ਹੈ ਜੀ।
ਕੀ ਤੇਰੇ ਅੰਦਰ ਮਤਲਬ ਇਸੇ ਦੀ ਖੁਸ਼ੀ ਹੈ ਤੈਨੂੰ।
ਠੀਕ ਹੈ ਜੀ।
ਜਿੰਨਾ ਤੂੰ ਪਰਿਵਾਰ ਕਰਦਾ ਹੈ ਦੁਨੀਆ ਤੇ, ਉਨੀ ਤੈਨੂੰ ਖੁਸ਼ੀ ਮਿਲਦੀ ਹੈ।
ਹੂੰ ਹੂੰ।
ਤੇਰੀ ਕਿਰਪਾ ਦ੍ਰਿਸ਼ਟੀ ਚੋਂ ਹੀ ਤੈਨੂੰ ਖੁਸ਼ੀ ਮਿਲ ਰਹੀ ਹੈ,
ਹੂੰ ਹੂੰ।
ਸੁੱਖ ਮਿਲ ਰਿਹਾ।
ਠੀਕ ਹੈ ਜੀ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ।
ਜੇ ਸੰਤਾਂ ਨੂੰ ਦੁੱਖ ਮਿਲਦਾ ਨਾ ਸੰਸਾਰ 'ਚ,
ਹੂੰ ਹੂੰ।
ਉਹ ਤੈਨੂੰ ਚੰਗਾ ਨਹੀਂ ਲੱਗਦਾ,
ਹਾਂ ਹਾਂ।
ਉਹ ਤੈਨੂੰ ਤੇਰੇ ਅੰਦਰ ਵੀ ਉਹਦਾ ਦੁੱਖ ਲੱਗਦਾ, ਚੰਗਾ ਨਹੀਂ ਲੱਗਦਾ ਤੈਨੂੰ। ਦੁਖੀ ਤੋੜਦਾ, ਦੁਖੀ ਹੋਣ ਬਾਅਦ ਤੈਨੂੰ ਚੰਗਾ ਨਹੀਂ ਲੱਗਦਾ।
ਹੂੰ ਹੂੰ।
ਜੇ ਸੰਤ ਕਦੇ ਦੁਖੀ ਹੋ ਜਾਣ ਕਿਸੇ ਸਮੇਂ ਇੱਥੇ,
ਹੂੰ ਹੂੰ।
ਤਾਂ ਉਹਦੀ ਵਿਆਕੁਲਤਾ, ਉਹਦੀ ਬੇਚੈਨੀ ਤੈਨੂੰ ਹੁੰਦੀ ਹੈ।
ਅੱਛਾ ਜੀ, ਪਰ ਸੰਤ ਦੁਖੀ ਕਿਉਂ ਹੋਣਗੇ ਜੀ?
ਨਹੀਂ ਨਹੀਂ, ਇੱਥੇ ਕੋਈ ਐਸੇ ਹਾਲਾਤ ਹੋ ਜਾਣ ਸੰਸਾਰ ਦੇ ਵਿੱਚ,
ਹੂੰ ਹੂੰ।
ਜਦੋਂ ਆ ਕੇ ਜਿਹੜੇ ਹੁੰਦੇ ਨੇ ਨਾ ਔਗਣ ਵਾਲੇ ਲੋਕਾਂ ਦਾ ਜ਼ੋਰ ਵੱਜ ਜਾਵੇ ਨਾ ਸੰਸਾਰ 'ਚ,
ਹੂੰ ਹੂੰ।
ਜਿਵੇਂ ਰਣਜੀਤ ਸਿੰਘ ਦੇ ਰਾਜ ਮੂਰਤੀ ਆ ਗਈ,
ਹਾਂਜੀ।
ਜਿਹੜੇ ਗੁਰਸਿੱਖ ਨੇ ਅੰਦਰੋਂ ਸਿੱਖ ਨੇ ਦੁਖੀ ਨੇ, ਨਾ ਜ਼ੋਰ ਨਹੀਂ ਚੱਲਦਾ ਹੈ ਨਾ ਦੁਖੀ।
ਹੂੰ ਹੂੰ। ਹੂੰ। ਹਾਂਜੀ।
ਜਦ ਰਣਜੀਤ ਸਿੰਘ ਦਾ ਰਾਜ ਚਲਿਆ ਗਿਆ, ਜਦੇ ਉਹ ਆਏ ਐਕਸ਼ਨ ਦੇ ਵਿੱਚ, ਅੰਗਰੇਜ਼ ਕੋ ਗਏ, ਉਹ ਮੂਰਤੀ ਚੱਕੀ ਗਈ। ਇਹਦਾ ਮਤਲਬ ਉਹ ਦੁਖੀ ਸੀ ਉਹ ਉੱਧਰੋਂ।
ਹੂੰ ਹੂੰ।
ਪਰ ਕੀ ਕਰਦੇ,
ਠੀਕ ਹੈ ਜੀ।
ਭਾਣਾ ਮੰਨ ਕੇ ਬੈਠੇ ਰਹੇ।
ਹੂੰ ਹੂੰ।
ਹਾਂਜੀ,
ਸੁਖ ਪਾਏ ਸਾਧਨ ਕੇ ਸੁਖੀ, ਇੱਥੇ ਪਹਿਲਾਂ ਸੰਤਨ ਲਿਖਿਆ, ਇੱਥੇ ਸਾਧਨ ਲਿਖਤਾ, ਇੱਕੇ ਗੱਲ ਹੈ ਜੀ, ਸਾਧ ਤੇ ਸੰਤ।
ਕੋਈ ਗੱਲ ਹੈ, ਕੋਈ ਗੱਲ ਹੈ।
ਠੀਕ ਹੈ ਜੀ। ਏਕ
ਆਦਮ ਤੇ ਜੇ ਸੁੱਖ ਮਿਲਦਾ ਤਾਂ, ਜੇ ਐਸਾ ਸਮਾਂ ਹੁੰਦਾ ਇੱਥੇ ਧਰਮ ਦਾ ਰਾਜ ਹੋਵੇ, ਫਿਰ ਤੂੰ ਖੁਸ਼ੀ, ਫਿਰ ਤੈਨੂੰ ਚਿੰਤਾ ਨਹੀਂ ਰਹਿੰਦੀ।
ਠੀਕ। ਹੂੰ ਹੂੰ। ਹੂੰ ਹੂੰ ਹੂੰ।
ਤੋ ਜਿਹੜਾ ਤੈਂ ਕੰਮ ਕਰਨਾ ਉਹੀ ਤਾਂ ਰਾਜਾ ਕਰ ਰਿਹਾ।
ਠੀਕ ਹੈ ਜੀ। ਇਹ
ਹੱਕ ਇਨਸਾਫ ਸਭ ਨੂੰ ਮਿਲ ਰਿਹਾ ਹੈ, ਦੁਨੀਆ ਖੁਸ਼ੀ ਹੈ,
ਹੂੰ ਹੂੰ।
ਕਿਸੇ ਨੂੰ ਨਜਾਇਜ਼ ਤੰਗ ਨਹੀਂ ਕੀਤਾ ਜਾ ਰਿਹਾ, ਕਿਸੇ ਨਾਲ ਧੱਕਾ ਨਹੀਂ ਹੋ ਰਿਹਾ, ਫਿਰ ਤੂੰ ਵੀ ਖੁਸ਼ੀ, ਫਿਰ ਪਰਮੇਸ਼ਰ ਵੀ ਖੁਸ਼ੀ ਹੈ,
ਠੀਕ ਹੈ ਜੀ। ਹੂੰ ਹੂੰ।
ਸਾਰੀ ਪਬਲਿਕ ਵੀ ਖੁਸ਼ੀ ਹੈ। ਜੇ ਕਿਸੇ ਦਾ ਪਰਿਵਾਰ ਸੁਖੀ ਹੋਵੇ ਤਾਂ ਆਪੇ ਆਦਮੀ ਵੀ ਸੁਖੀ ਹੈ, ਪਰਿਵਾਰ ਦਾ ਮਾਲਕ ਵੀ ਤਾਂ ਸੁਖੀ ਹੁੰਦਾ।
ਹਾਂਜੀ।
ਜੇ ਪਰਿਵਾਰ ਦੁਖੀ ਹੋਵੇ ਉਹਨੂੰ ਦੁੱਖ ਹੁੰਦਾ।
ਠੀਕ ਹੈ ਜੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ।
ਕੱਲੇ ਕੱਲੇ ਦੀ ਪੀੜ ਤੈਨੂੰ ਪਤਾ, ਜਾਣਦਾ ਤੂੰ, ਸਮਝਦਾ ਤੈਨੂੰ।
ਹੂੰ ਹੂੰ ਹੂੰ
ਕੋਈ ਪੀੜ ਤੇ ਤਾਂ ਲੁਕੀ ਨਹੀਂ ਹੋਈ, ਕੋਈ ਹਿਰਦਾ ਤੇ ਤਾਂ ਲੁਕਿਆ ਨਹੀਂ।
ਹੂੰ ਹੂੰ
ਘਟ ਘਟ ਕੇ ਪਟ ਪਟ ਕੇ ਜਾਂਦਾ, ਹੱਥ ਪੜਦਾ ਜਿਹੜਾ ਪੜਦਾ ਵੀ ਨਹੀਂ ਹੈ ਕੋਈ ਘਟ ਦੇ ਵਿੱਚ, ਇਹ ਮੋਟਾ ਮੋਟਾ ਅੰਦਰ ਤੱਕ ਸਾਰੀ ਗੱਲ ਜਾਣਦਾ, ਕਿਸੇ ਘਟ ਦਾ ਪੜਦਾ ਨਹੀਂ ਹੈ ਜਦੋਂ ਲੁਕਿਆ ਹੋਇਆ।
ਹੂੰ ਹੂੰ। ਠੀਕ ਹੈ ਜੀ। ਹੂੰ ਹੂੰ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ।
ਸਭਾ ਕਰਖ ਉਦ ਕਰਖ ਕਰਾ ਕਰਤਾਰਾ, ਜਦੋਂ ਕਰਤਾਰ ਨੇ ਆਪਣੇ ਅੰਦਰਲੀ ਰਚਨਾ ਬਾਹਰ ਕੱਢੀ ਹੈ,
ਹੂੰ ਹੂੰ।
ਉਹਦੇ ਅੰਦਰ ਹੀ ਸਭ ਕੁਝ ਆ ਜੋ ਬਾਹਰ ਕੱਢਿਆ, ਅੰਦਰ ਹੀ ਹੁਣ ਵੀ ਹੁਣ ਕਿਹੜਾ ਬਾਹਰ ਹੈ।
ਠੀਕ ਹੈ। ਹੂੰ ਹੂੰ।
ਜਿਵੇਂ ਕੋਈ ਆਦਮੀ ਉਲਟੀ ਕਰ ਦੇਵੇ ਕੁਛ ਬਾਹਰ ਆ ਜਾਂਦਾ,
ਹਾਂਜੀ। ਹੂੰ ਹੂੰ।
ਅੰਦਰੋਂ ਹੀ ਸੀ ਉਹਦੇ ਪਹਿਲਾਂ।
ਠੀਕ ਹੈ ਜੀ।
ਜਬ ਉਹ ਕਰਖ ਕਲਾ ਕਰਤਾਰਾ ਪਰਜਾ ਤਤ ਦੇ ਪਰ ਅਪਰਜਾ ਧਰਤੀਆਂ ਦਿਖਣ ਲੱਗ ਜਾਂਦੀਆਂ ਸਨ।
ਹਾਂ ਹਾਂ।
ਜਾਂ ਆਕਰਖ ਕਰ ਦੋ ਕਬੂ, ਜਾਂ ਆਕਰਸ਼ਣ ਕਰਕੇ ਆਪਣੇ ਵਿੱਚੇ ਬਣਾ ਲੈਂਦਾ, ਤੂੰ ਵੀ ਬਿੰਦ ਦੇ ਤਾ ਸਭੂ।
ਹੂੰ ਹੂੰ।
ਉਹ ਤਾਂ ਪ੍ਰਗਟ ਕਰ ਦਿੰਦਾ ਹੈ ਔਰ ਅਲੋਪ ਕਰ ਲੈਂਦਾ।
ਹਾਂ ਹਾਂ।
ਕਦੇ ਪ੍ਰਗਟ ਕਰ ਦਿੰਦਾ ਰਚਨਾ ਆਪਣੇ ਵਿੱਚੋਂ, ਕਦੇ ਇਹਨੂੰ ਅਲੋਪ ਕਰ ਲੈਂਦਾ ਆਪਣੇ ਵਿੱਚੇ। ਬਸ
ਠੀਕ ਹੈ। ਹਾਂ ਹਾਂ। ਜੇਤੇ ਬਦਨ ਸਿਸ਼ਟ ਸਭ ਧਾਰੈ, ਆਪ ਆਪਣੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਾਣਤ ਬੇਦ ਭੇਦ ਅਰ ਆਲਮ।
ਜਿੰਨੇ ਜੀ ਸ੍ਰਿਸ਼ਟੀ ਪੈਦਾ ਹੁੰਦੇ ਨੇ ਆਪਣੀ ਆਪਣੀ ਜਿੰਨੀ ਕਿਸੇ ਦੀ ਬੁੱਧੀ ਹੁੰਦੀ ਹੈ, ਜਿੰਨੇ ਕੋਲ ਗੱਲ ਬੁੱਝੀ ਹੈ, ਜਿੰਨੀ ਕੁ ਸਮਝੀ ਹੈ, ਉਹਦੀ ਚਾਲ ਕੇ ਤੇ ਚਲੇ ਗਏ ਗ੍ਰੰਥ ਲਿਖ ਕੇ ਆ ਪੱਤਾ ਬਣਾ ਕੇ ਪ੍ਰਚਾਰ ਕਰਕੇ ਦੱਸ ਕੇ ਲੋਕਾਂ ਨੂੰ ਆਪ ਆਪਣੀ ਬੂਝ ਉਚਾਰਨ।
ਹਾਂਜੀ। ਹੂੰ ਹੂੰ। ਠੀਕ। ਹੂੰ ਹੂੰ। ਹੂੰ ਹੂੰ।
ਜਿੰਨੀ ਕੁ ਬੁੱਝ ਲਈ ਗੱਲ ਬੁਝਾਰ ਤੋਂ ਨਹੀਂ ਦੱਸ ਦਿੰਦੇ ਨੇ।
ਹੂੰ। ਠੀਕ ਹੈ ਜੀ।
ਪਰ ਤੁਮ ਸਭ ਤੇ ਰਹਿਤ ਨਾਲ ਤੂੰ ਵੱਖਰਾ ਬੈਠਾ ਸਾਰਿਆਂ ਤੋਂ,
ਹੂੰ ਹੂੰ ਹੂੰ।
ਤੂੰ ਦੇਹ ਨਹੀਂ ਹੈਗਾ, ਦੇਹ ਤੇ ਵੱਖਰਾ ਬੈਠਾ, ਆਲਮ ਤੇ ਵੱਖਰਾ ਬੈਠਾ, ਸੰਸਾਰ ਤੇ ਵੱਖਰਾ ਬੈਠਾ।
ਠੀਕ ਹੈ ਜੀ।
ਤੂੰ ਸਭ ਤੇ ਰਹਿਤ ਨਿਰਾਲਮ, ਕਦੇ ਵੀ ਤੂੰ ਦੇਹ ਨਹੀਂ ਧਾਰਨ ਕਰਦਾ।
ਹੂੰ ਹੂੰ। ਹੂੰ ਹੂੰ।
ਜਾਣਤ ਭੇਦ ਭੇਦ ਔਰ ਆਲਮ, ਮੇਰੇ ਦਾ ਦੇ ਭੇਦ ਔਰ ਆਲਮ ਹਰ ਕੋ ਤੂੰ ਜਾਣਦਾ।
ਹੂੰ ਹੂੰ।
ਜਿਹਨੂੰ ਦੱਸਿਆ ਤੈਨੂੰ ਦੱਸਿਆ, ਜਿਹੜਾ ਵੀ ਜਾਣਦੇ ਤੇ ਤੋਂ ਹੀ ਲਿਆ ਕਿਸੇ ਨੇ, ਹੋਰ ਕਿਹੜਾ ਕਿਤੋਂ ਹੋਰ ਆਇਆ।
ਹਾਂ ਹਾਂ। ਠੀਕ ਹੈ ਜੀ।
ਹਾਂ,
ਨਿਰੰਕਾਰ ਨਿਰਬਿਕਾਰ ਨਿਰਲੰਭ, ਆਦ ਅਨੀਲ ਅਨਾਦ ਸੰਭ।
ਜਿਹੜਾ ਨਿਰੰਕਾਰ ਹੁੰਦਾ ਨਿਰਵਿਕਾਰ ਹੁੰਦਾ, ਵਿਕਾਰ ਨਹੀਂ ਹੁੰਦਾ ਉਹਦੇ।
ਅੱਛਾ ਜੀ।
ਜਦੋਂ ਨਿਰੰਕਾਰ ਸਰੂਪ ਹੈ, ਇੱਕ ਹੋ ਕੇ ਉਤਰਾ ਹੈ, ਫਿਰ ਉਹਦਾ ਵਿਕਾਰ ਨਹੀਂ ਕੋਈ ਹੁੰਦਾ।
ਹਾਂਜੀ।
ਨਿਰੰਕਾਰ ਨਿਰਵਿਕਾਰ ਨਿਰਲੰਭ,
ਹਾਂ ਹਾਂ।
ਨਿਰਲੰਭ ਹੈ ਉਹ,
ਨਿਰਲੰਭ ਕੀ ਹੁੰਦਾ ਜੀ?
ਜੁੜਿਆ ਹੋਇਆ ਉਹ ਨਹੀਂ ਕਿਤੇ ਜੁੜਿਆ ਹੋਇਆ, ਉਹ
ਹਾਂ ਹਾਂ
ਸੰਸਾਰ ਨਾਲ ਨਹੀਂ ਜੁੜਿਆ ਹੋਇਆ। ਅੱਗੇ ਨਹੀਂ ਉਹਨੇ ਜਾਣਾ, ਅੱਗੇ ਉਹਦਾ ਸਫ਼ਰ ਖਤਮ ਹੈ।
ਹਾਂ ਹਾਂ,
ਮਾਇਆ ਚ ਨਹੀਂ ਉਹਦਾ ਸਫ਼ਰ ਖਤਮ।
ਠੀਕ ਹੈ। ਹਾਂਜੀ। ਆਦ।
ਆਦ ਅਨੀਲ ਅਨਾਦ,
ਹੂੰ ਹੂੰ ਹਾਂ ਹੂੰ ਹੂੰ
ਆਦ ਹੈ ਉਹ, ਆਦ ਰੂਪ ਚ ਆ ਗਿਆ। ਜੋ ਉਹਦਾ ਪਹਿਲਾ ਰੂਪ ਸੀ ਸੰਸਾਰ ਪੈਦਾ ਹੋਣ ਤੋਂ, ਉਹੀ ਰੂਪ ਚ ਆ ਗਿਆ।
ਹੂੰ ਹੂੰ
ਰੀਲ
ਹਾਂਜੀ।
ਉਹ ਆ ਗਿਆ ਆਦ ਅਨੀਲ ਅਨਾਦ,
ਹਾਂ ਹਾਂ, ਆਦ ਅਨੀਲ ਅਨਾਦਿ ਅਨਾਹਤ ਜੁਗ ਜੁਗ ਏਕੋ ਵੇਸ।
ਉਹ ਜਿਹੜਾ ਹਾਂ ਜੁਗ ਜੁਗ ਏਕੋ ਵੇਸ,
ਹੂੰ ਹੂੰ ਠੀਕ ਹੈ ਜੀ।
ਉਹੀ ਰੂਪ ਆ ਗਿਆ ਫਿਰ ਇਹਦਾ ਸਭ।
ਇੱਥੇ ਅਸੰਭ ਲਿਖਤਾ ਬਸ। ਇੱਥੇ ਅਸੰਭ ਲਿਖਿਆ, ਆਦ ਨੀਲ ਅਨਾਦ ਅਸੰਭ, ਉੱਥੇ ਲਿਖਿਆ ਆਦ ਨੀਲ ਅਨਾਦ ਅਨਾਹਤ। ਤੇ ਅਸੰਭ ਔਰ ਅਨਾਹਤ ਇੱਕੇ ਗੱਲ ਹੈ।
ਹਾਂ ਹਾਂ,
ਠੀਕ ਹੈ ਜੀ। ਤਾਂ ਕਾ ਮੂੜ ਉਚਾਰਤ ਭੇਦਾ, ਜਾਂ ਕੋ ਭੇਵ ਨਾ ਪਾਵਤ ਬੇਦਾ।
ਤਾ ਕੋ ਮੂੜ ਉਚਾਰਤ ਭੇਦਾ।
ਹੂੰ
ਜੇ ਹੁਣ ਕੋਈ ਭੇਦ ਪਰਮੇਸ਼ਰ ਦੇ ਦੱਸਣ ਲੱਗੇ, ਜਿਵੇਂ ਰਿਸ਼ੀ ਮੁਨੀ ਦੱਸਣ ਲੱਗੇ ਸੀ
ਹੂੰ ਹੂੰ
ਪਿਛਲੇ ਜਨਮ ਹੋਏ ਹੋਏ ਉਹ ਹੋਏ, ਜਿਵੇਂ ਹੁਣ ਵੀ ਕਈ ਸੰਤ ਲੱਗ ਜਾਂਦੇ ਨੇ।
ਹਾਂਜੀ।
ਇਹ ਜਿਹੜੇ ਭੇਦ ਕੋਈ ਦੱਸਣ ਲੱਗੇ, ਸ੍ਰਿਸ਼ਟੀ ਕਿਵੇਂ ਬਣੀ, ਇਹ ਬਣੀ ਕੱਛੂ ਦੀ ਖੋਪੜੀ ਦੀ ਖੜੀ ਆ, ਉਹ ਖੜੀ ਹੈ, ਇਹ ਸਾਰੇ ਭੇਦ ਦੱਸਣ ਲੱਗੇ ਸੀ।
ਹੂੰ ਹੂੰ
ਉਹ ਮੂਰਖ ਹੈ, ਉਹ ਮੂਰਖ ਹੈ ਜਿਹੜਾ ਇਹੋ ਜਿਹੀਆਂ ਗੱਲਾਂ ਕਰੇ। ਤਾ ਕੋ ਮੂੜ ਉਚਾਰਤ ਭੇਦਾ,
ਹੂੰ
ਤਾ ਕੋ ਭੇਦ ਨੂੰ ਬਾਬਤ ਭੇਦਾ।
ਹੂੰ
ਵੇਦਾਂ ਨੇ ਵੀ ਜਿਹਨੂੰ ਬੇਅੰਤ ਬੇਅੰਤ ਕਹਿ ਦਿੱਤਾ, ਅਸਲ 'ਚ ਵੇਦਾ ਜਿਹੜਾ ਲਫ਼ਜ਼ ਹੈ ਨਾ ਚੇਤਨ,
ਹੂੰ ਅੱਛਾ ਜੀ।
ਜਿਹੜਾ ਜਿਹਨੂੰ ਕਹਿੰਦਾ ਸਤਿਗੁਰ,
ਹਾਂਜੀ।
ਉਹ ਵੇਦਾ ਹੈ।
ਹਾਂ ਹਾਂ
ਵੇਦਾ ਭੇਦ ਗ੍ਰੰਥ ਨੇ ਥੋੜ੍ਹੀ ਭੇਦ ਪਾਉਣੇ, ਭੇਦ ਤਾਂ ਆਦਮੀ ਨੇ ਪਾਉਣੇ, ਗ੍ਰੰਥ ਤਾਂ ਲਿਖਿਆ ਹੋਇਆ।
ਹਾਂ ਹਾਂ ਹਾਂ
ਜਿਵੇਂ Guru ਚੇਤਨ ਹੈ, ਗ੍ਰੰਥ ਦਾ ਨਾਮ ਚੇਤਨ ਦੀ ਜਗ੍ਹਾ ਜੜ ਆ ਗਿਆ Guru.
ਹਾਂਜੀ। ਹਾਂ ਹਾਂ
ਜਿਵੇਂ ਗਿਆਨ Guru ਹੈ, ਗਿਆਨ ਵੀ Guru ਹੈ, ਪਰ ਸੀ ਤਾਂ ਕਿਸੇ ਬੰਦੇ ਦੇ ਕੋਲ ਗਿਆਨ ਹੈ, ਦੱਸਿਆ ਤਾਂ ਬੰਦੇ ਨੇ।
ਹੂੰ ਹੂੰ ਹੂੰ
ਇਸ ਕਰਕੇ ਚੇਤਨ ਦੀ ਜਗ੍ਹਾ ਜੜ ਆ ਜਾਂਦਾ ਹੁੰਦਾ।
ਅੱਛਾ ਜੀ।
ਵੇਦਾ ਵੀ ਜੜ ਚੇਤਨ ਹੈ ਅਸਲ ਦੇ ਵਿੱਚ ਵੇਦਾ।
ਹੂੰ ਹੂੰ
ਤਾਕੋ ਭੇਦ ਨੂੰ ਪਾਵਤ ਵੇਦਾ, ਜਿਹੜਾ ਪਾਵਤ ਵੇਦਾ ਲਫ਼ਜ਼ ਹੈ ਉਹਦਾ ਚੇਤਨ ਵਾਸਤੇ ਆਊਗਾ।
ਹੂੰ ਹੂੰ ਹੂੰ
ਅੰਤਰਾਤਮਾ ਜਿਹੜੀ ਉਹ ਵੇਦਾ, ਉਹਦਾ ਰੂਪ ਵੇਦਾ,
ਠੀਕ ਹੈ ਜੀ।
ਜਿਹਨੂੰ ਗਿਆਨੀ ਅਸੀਂ ਕਹਿੰਦੇ ਹਾਂ।
ਹਾਂ
ਗਿਆਨੀ, ਗਿਆਨੀਆਂ ਦਾ ਤਾਂ ਨਾਮ ਹੈ, ਜਿਹਨੂੰ ਗਿਆਨੀ ਕਹਿੰਦੇ ਨੇ ਉਹਨੂੰ ਵੇਦਾ ਕਿਹਾ ਹੋਇਆ।
ਹਾਂ। ਤੇ ਇਹ ਸੁਖਮਨੀ ਸਾਹਿਬ ਚ ਵੀ ਇੱਕ ਆਉਂਦਾ ਹੈ ਸ਼ਾਇਦ ਇਸ ਤਰ੍ਹਾਂ ਹੀ, ਵੇਦ ਨਾ ਜਾਣਨੇ ਅੰਤ, ਇਸ ਤਰ੍ਹਾਂ ਹੈ ਨਾ ਕੋਈ?
ਹਾਂ,
ਠੀਕ ਹੈ ਜੀ।
ਤਾਂ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ ਕਛ ਭੇਦ ਨਾ ਜਾਣਤ।
ਜਿਹੜੇ ਮਹਾਂਮੂੜ ਹੈ ਉਹਨਾਂ ਨੂੰ ਪੱਥਰ ਕਰਕੇ ਮੰਨ ਲਿਆ,
ਹੂੰ ਹੂੰ।
ਮੂਰਤੀ ਬਣਾ ਲਈ ਉਹਦੀ।
ਹਾਂ ਹਾਂ।
ਉਹ ਮਹਾਂਮੂੜ ਨੇ ਉਹਨਾਂ ਨੂੰ ਕੁਝ ਵੀ ਭੇਦ, ਉਹਨਾਂ ਨੂੰ ਭੇਦ ਕਿੱਥੋਂ ਮਿਲੇ? ਜੇ ਭੇਦ ਮਿਲਦਾ ਤਾਂ ਮੂਰਤੀ ਬਣਾਉਂਦੇ।
ਹੂੰ। ਹਾਂ ਹਾਂ।
ਉਹਦਾ ਚੇਤਨ ਪੱਥਰ ਜੜ ਹੈ,
ਹਾਂ।
ਉਹਦਾ ਸਰੀਰ ਨਹੀਂ ਹੈ। ਉਹ ਮੂਰਤੀ ਤਾਂ ਸਰੀਰ ਦੀ ਬਣੂਗੀ, ਸਰੀਰ ਜੜ ਹੈ।
ਹੂੰ।
ਅੱਖਾਂ ਦੀ ਨਾ ਉਹਦਾ ਜੜ ਹੈ ਸਰੀਰ, ਜੜ ਦੀ ਉਹ ਜੜ ਮੂਰਤੀ ਬਣਾ ਲਈ।
ਹਾਂਜੀ। ਹਾਂਜੀ।
ਉਹ ਜੜ ਦੇ ਵਿੱਚ ਜੋ ਆਤਮਾ ਹੁੰਦੀ, ਮੂਰਤੀ ਦਾ ਆਤਮਾ ਨਹੀਂ ਹੁੰਦੀ, ਇਹ ਤੋਂ ਵੀ ਥੱਲੇ ਚਲੇ ਗਏ, ਮੂੜ ਹੋ ਗਏ।
ਹੂੰ ਹੂੰ। ਮਹਾਮੂੜ ਹੋ ਗਏ ਜੀ।
ਜਿਹੜਾ ਸਰੀਰ ਨੂੰ ਮੰਨ ਲਵੇ Nanak, ਉਹ ਮੂੜ ਹੈ। ਜੇ Nanak ਸੀਗਾ, ਜਦੋਂ Nanak ਸੀ
ਹਾਂਜੀ। ਠੀਕ। ਹਾਂਜੀ। ਹੂੰ
ਦੇ ਵਿੱਚ ਬੋਲਦਾ ਸੀ, ਜਿਹੜੇ Nanak ਸਰੀਰ ਕਰਕੇ ਮੰਨਦੇ ਸੀ, ਫੋਟੋ ਜਿਹਨਾਂ ਨੇ ਬਣਾਈ ਹੈ, ਅੱਜ ਵੀ ਜਿਹੜੇ Nanak ਦੀ ਫੋਟੋ ਨੂੰ Nanak ਮੰਨਦੇ ਨੇ ਸਰੀਰ ਕਰਕੇ, ਉਹ ਮੂੜ ਨੇ।
ਹੂੰ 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 ਹੂੰ
ਪਰ ਜਿਹੜਾ ਫੋਟੋ ਤੋਂ ਵੀ ਗਾਂਹ, ਜਿਹੜਾ ਤਾਂ ਉਹ ਸਰੀਰ ਨੂੰ ਮੰਨਦਾ, ਇਮੇਜਿਨ ਨੂੰ ਸਰੀਰ ਦਾ ਕਰਦਾ, ਉਹ ਤਾਂ ਮੂੜ ਹੈ ਜਿਹਨੇ ਸਰੀਰ ਨੂੰ ਇਮੇਜਿਨ ਕੀਤਾ।
ਹੂੰ। ਹਾਂਜੀ। ਹੂੰ।
ਪਰ ਜਿਹਨੇ ਉਹਦੀ ਜਗ੍ਹਾ ਫੋਟੋ ਰੱਖ ਲਈ, ਉਹ ਮਹਾਮੂੜ ਹੈ।
ਹਾਂਜੀ, ਫੋਟੋ ਔਰ ਮੂਰਤੀ ਵਾਲੇ ਮਹਾਮੂੜ।
ਮੂੜ ਨੇ ਫੋਟੋ ਮੂਰਤੀ ਵਾਲੇ ਤਾਂ
ਹਾਂਜੀ। ਮਹਾਦੇਵ ਕੋ ਕਹਿਤ ਸਦਾ ਸ਼ਿਵ।
ਉਹ ਮੂੜ ਦੇ ਵੀ ਮਹਾਮੂੜ ਨੇ।
ਹੂੰ ਹੂੰ।
ਉਹ ਕਲੇਰਾਂ ਵਾਲੇ ਫੋਟੋ ਬਣਾਉਂਦੇ, ਮਹਾਮੂੜ ਨੇ ਉਹ ਕਲੇਰਾਂ ਵਾਲੇ।
ਠੀਕ ਹੈ। ਹੂੰ ਹੂੰ
ਉਹ ਤਾਂ ਮੂੜ ਮਹਾਮੂੜ ਕਿਹਾ ਹੋਇਆ Guru ਨੇ।
ਹੂੰ ਹੂੰ
ਪਰ ਉਹਨਾਂ ਨੂੰ ਕੀ ਲੱਗਿਆ, ਉਹ ਤਾਂ ਆਏ ਜਿਹੜੇ ਸੰਤ ਤੇ ਸਿੱਧੂ ਦੇ ਸੰਤ ਸਾਰੇ ਉਹ ਤੋਂ ਆਏ ਹੋਏ ਨੇ।
ਹੂੰ ਹੂੰ
ਉਹ ਤਾਂ ਧਰਮ ਨੂੰ ਵਿਗਾੜਨ ਵਾਸਤੇ ਆਏ ਸੀ।
ਹੂੰ।
ਹੁਣ ਵੀ ਵਿਗਾੜ ਰਹੇ ਨੇ, ਜਿੰਨਾ ਕੋਲ ਉਹਨਾਂ ਦਾ ਬਸ ਚੱਲਦਾ,
ਠੀਕ ਹੈ ਜੀ।
ਹਟਦੇ ਨਹੀਂ ਫਿਰ ਵੀ।
ਹੂੰ ਹੂੰ।
ਤੋਂ ਪਿੱਛੋਂ ਪੈਸੇ ਵੀ ਮਿਲਦੇ ਨੇ ਉਹਨਾਂ ਨੂੰ ਇਹ ਕੰਮ ਕਰਨ ਦੇ।
ਹਾਂਜੀ।
ਜਿਹਨੂੰ ਪੈਸੇ ਮਿਲਦੇ ਹੋਣ ਇਹ ਕੰਮ ਕਰਨ ਦੇ, ਕਿਉਂ ਹਟਣਗੇ ਉਹ?
ਹੂੰ ਹੂੰ। ਹਾਂਜੀ, ਬਹੁਤ ਉੱਥੇ ਸੋਨਾ ਲੱਗਿਆ ਹੋਇਆ ਜਿੱਥੇ ਉਹਨਾਂ ਨੂੰ ਫੋਟੋ ਦਿਖਾਉਂਦੇ Nanak ਦੀ, ਉੱਥੇ ਤਾਂ ਉਹਨੂੰ ਕਹਿੰਦੇ ਸੱਚਖੰਡ ਹੈ ਜੀ, ਤੇ ਕਰੋੜਾਂ ਦਾ ਉੱਥੇ ਸੋਨਾ ਲੱਗਿਆ ਹੋਇਆ।
ਹਾਂ, ਫਿਰ ਤਾਂ ਹੀ ਉਹ ਜਿਹੜੇ ਲੋਕ ਨੇ, ਉਹ ਲੋਕ ਮੂੜਾਂ ਨੂੰ ਠੱਗਣ ਵਾਸਤੇ ਕੁਝ ਕੁਝ ਮੂੜ ਨੂੰ ਤਾਂ ਕੋਈ ਦਿਖਣ ਨੂੰ ਅੱਖਾਂ ਨੂੰ ਚਾਹੀਦਾ,
ਹੂੰ ਹੂੰ।
ਉਹ ਅੱਖਾਂ ਨੂੰ ਦਿਖਾ ਦੇਣਾ ਹੈਗਾ ਜੀ ਬਸ ਠੀਕ ਹੈ ਸਭ ਕੁਝ, ਚਲੋ।
ਠੀਕ ਹੈ ਜੀ। ਮਹਾਦੇਵ ਕੋ ਕਹੇ ਸਦਾ ਸ਼ਿਵ।
ਹਾਂਜੀ, ਜਿਹੜਾ ਮਹਾਦੇਵ ਹੈ ਸ਼ਿਵ, ਅੱਜ ਨੂੰ ਇਹ ਕਹਿੰਦੇ ਨੇ ਮਹਾਦੇਵ, ਮਹਾਦੇਵ ਹੈ ਜਿਹੜਾ ਦੇਹਧਾਰੀ, ਜਿਹਨੂੰ ਸ਼ਿਵ ਕਹਿੰਦੇ ਨੇ, ਉਹਨੂੰ ਸਦਾ ਸ਼ਿਵ ਕਹਿਣ ਲੱਗ।
ਹੂੰ ਹੂੰ ਹੂੰ
ਉਹ ਸਦਾ ਸ਼ਿਵ ਤਾਂ ਮਰਦਾ ਹੀ ਨਹੀਂ ਕਦੇ। ਉਹ ਮਹਾਦੇਵ ਦਿਖਾਓ ਕਿੱਥੇ ਆ, ਵਿਸ਼ਨੂੰ ਦਿਖਾਓ ਕਿੱਥੇ, ਬ੍ਰਹਮਾ ਦਿਖਾਓ ਕਿੱਥੇ।
ਹੂੰ ਹੂੰ
ਫਿਰ ਜੀ ਉੱਤੇ ਪਹਾੜਾਂ ਜਿਹੜੇ ਲੁਕੇ ਉਹ ਤਾਂ ਜੀ ਮਿਲਦੇ ਨਹੀਂ। ਕਿਉਂ ਝੂਠ ਬੋਲਦੇ ਹੋ ਤੁਸੀਂ?
ਹੂੰ ਹੂੰ
Gurbani ਕਹਿਤਾ ਸਾਰੇ ਇੱਕ ਸ਼ਿਵ ਭਏ ਇੱਕ ਗਏ ਇੱਕ ਫੇਰ ਭਏ ਰਾਮ ਔਰ ਕ੍ਰਿਸ਼ਨ ਕੇ ਅਵਤਾਰ ਕੀ ਨੇ
ਹੂੰ
ਕਿਉਂ ਲਿਖਿਆ? ਉਹ ਜਿਹੜਾ ਕਹਿੰਦੇ ਨਾ ਜੀ ਸ਼ਿਵ ਜੀ ਕਲਾਸ ਚ ਰਹਿੰਦੇ, ਉਹ ਤਾਂ ਮਿਲਦਾ ਹੀ ਨਹੀਂ ਕਿਸੇ ਨੂੰ, ਕਿਸੇ ਨੂੰ ਮਿਲਦਾ ਦਰਸ਼ਨ ਦੀ। ਉਹ ਜਿਹੜਾ ਝੂਠ ਪਖੰਡ ਬਾਤ ਉਹਦੇ ਖਾਤਰ ਆ ਲਿਖ ਦਿੱਤਾ
ਹੂੰ। ਠੀਕ ਹੈ ਜੀ।
ਸਿੱਖਾਂ ਨੂੰ।
ਹੂੰ ਹੂੰ।
ਉਹ ਤਾਂ ਫਿਰ ਹੁਣ ਇਹਨਾਂ ਨੇ ਇਹਦੇ ਖਿਲਾਫ ਹੋਣਾ ਹੀ ਹੈ। ਪਰ ਉਹਨਾਂ ਤਾਂ ਡਾਇਰੈਕਟ ਅਟੈਕ ਕੀਤਾ ਹੋਇਆ, ਡਾਇਰੈਕਟ।
ਠੀਕ ਹੈ ਜੀ। ਹੂੰ ਹੂੰ
ਆਦ ਵਿੱਚ ਇਨਡਾਇਰੈਕਟ ਅਟੈਕ ਹੈ, ਇਨਡਾਇਰੈਕਟ ਕਿੱਥੇ ਡਾਇਰੈਕਟ ਹੈ?
ਹੂੰ। ਠੀਕ ਹੈ ਜੀ। ਹੂੰ ਹੂੰ।
ਮੂਰਤੀ ਪੂਜਾ ਦੇ ਖਿਲਾਫ ਡਾਇਰੈਕਟ ਅਟੈਕ ਹੈ। ਮਹਾਦੇਵ ਕੋ ਕਹਿਤ ਸਦਾ ਸ਼ਿਵ,
ਹਾਂਜੀ।
ਜਿਹੜੇ ਮਹਾਦੇਵ ਨੂੰ ਸਦਾ ਸ਼ਿਵ ਕਹਿ ਦਿੰਦੇ ਨੇ, ਕਹਿੰਦੇ ਨੇ ਨਿਰੰਕਾਰ ਕਾ ਚੀਨਤ ਨਹਿ ਭਿਵ, ਉਹਨਾਂ ਨੇ ਨਿਰੰਕਾਰ ਦੀ ਜਿਹੜੀ ਖੋਜ ਹੈ ਬਿਲਕੁਲ ਤਿਆਗਤੀ ਛੱਡਤੀ।
ਹੂੰ ਹੂੰ ਹੂੰ
ਚੀਨਣਾ ਹੁੰਦਾ ਖੋਜਣਾ,
ਹੂੰ ਹੂੰ।
ਨਿਰੰਕਾਰ ਦੀ ਤਾਂ ਉਹਨਾਂ ਨੂੰ ਲੋੜ ਹੀ ਨਹੀਂ ਰਹੀ, ਜਦ ਉਹਨਾਂ ਨੇ ਤਾਂ ਮਹਾਦੇਵ ਨੂੰ ਮੰਨ ਲਿਆ ਸਦਾ ਸ਼ਿਵ। ਸਦਾ ਸ਼ਿਵ ਨਿਰੰਕਾਰ ਨਿਰਾਕਾਰ ਹੈ, ਉਹਨਾਂ ਨੂੰ ਕੀ ਲੋੜ ਰਹਿ ਗਈ ਬਈ?
ਹਾਂਜੀ। ਹਾਂਜੀ।
ਜਿਨ੍ਹਾਂ ਨੇ ਗ੍ਰੰਥ ਨੂੰ Guru ਮੰਨ ਲਿਆ ਉਹਨਾਂ ਨੂੰ ਪਰਮੇਸ਼ਰ ਦੀ ਲੋੜ ਹੀ ਨਹੀਂ ਰਹੀ,
ਠੀਕ ਹੈ ਜੀ।
ਉਹਨਾਂ ਨੂੰ ਪਰਮੇਸ਼ਰ ਦੀ ਲੋੜ ਨਹੀਂ।
ਹੂੰ ਹੂੰ
ਜਿਹੜੇ ਕਹਿੰਦੇ ਨੇ ਇਹ ਸਾਖਸ਼ਾਤ Guru ਹੈ, ਇਹਨੂੰ ਪੱਖੇ ਲਾਓ, ਏਸੀ ਲਾਓ,
ਹੂੰ
ਉਹ ਤਾਂ ਮਾਮੂਲ ਨੇ ਫਿਰ।
ਹੂੰ ਹੂੰ
ਉਹ ਚੇਤਨ ਕਿੱਥੇ ਹੈ?
ਹੂੰ ਹੂੰ।
ਉਹ ਚੇਤਨ ਦੀ ਖੋਜ ਛੱਡ ਦਿੰਦੇ ਹੁੰਦੇ ਨੇ, ਜਿਹੜੇ ਜੜ ਨੂੰ ਮੰਨ ਲੈਂਦੇ ਹੁੰਦੇ ਨੇ।
ਹਾਂਜੀ।
ਇਹ ਗੱਲ ਇੱਥੇ ਕਹੀ ਹੋਈ ਹੈ,
ਹੂੰ ਹੂੰ
ਇਹ ਤਾਂ ਗੱਲ ਕਹੀ ਹੋਈ ਹੈ।
ਹੂੰ
ਉਹ ਇਹਨਾਂ ਨੇ ਗੱਲ ਦੀ ਕਰਾਈ ਕਿਹਨੇ? ਅਕਲੇਰਾਂ ਵਾਲੇ ਜਿਹੜੇ ਸੰਤ ਨੇ, ਇਹੋ ਜਿਹੇ ਨੇ ਸਾਹ ਜਿਹੜੇ ਆ ਕੇ ਬੜੇ ਨੇ, ਇਹਨਾਂ ਨੇ ਕਰਾਈ ਹੈ ਗੱਲ।
ਹਾਂਜੀ। ਹਾਂਜੀ। ਉਹ ਤਾਂ ਕਹਿੰਦੇ ਵੀ ਸਿਆਲ 'ਚ ਰਜਾਈ ਦਓ ਤੇ ਗਰਮੀਆਂ 'ਚ ਦਓ ਜੀ ਚਾਦਰ।
ਆਹ ਗੁਰਦੁਆਰਿਆਂ ਨੇ ਕਰ ਰਹੇ ਨੇ, ਪਹਿਲਾਂ ਸ਼ੁਰੂ ਕੀਤੀ ਹੈ ਪਾਪਿਆਂ ਨੇ, ਹੁਣ ਲੋਕ ਸਾਰੀ ਕਰ ਰਹੇ ਨੇ ਹੌਲੀ ਹੌਲੀ।
ਹੂੰ। ਹਾਂਜੀ।
Sikhi ਕਿੱਥੇ ਹੈ?
ਹੂੰ।
Sikhi ਵਾਲੇ ਗੱਲ ਦਾ ਵਰਕਾ ਹੀ ਪਾੜਤਾ ਇਹਨਾਂ ਲੋਕਾਂ ਨੇ।
ਹਾਂਜੀ। ਆਪ ਆਪਣੀ ਬੁੱਧ ਹੈ ਜੇਤੀ,
ਆਪਣੀ ਆਪਣੀ ਬੁੱਧ ਹੈ ਜਿਹਦੀ, ਉਹ ਜਾ ਕਰਾਈ ਜਾਂਦੇ ਗੱਲ
ਵਰਨਤ ਭਿੰਨ ਭਿੰਨ ਤੋਹਿ ਦੇਤੀ।
ਆਪਣੀ ਆਪਣੀ ਹੋਈ ਫਿਰ ਹੁਣ ਫੇਰ ਕਰਨ ਲੱਗੇ।
ਹੂੰ।
ਏਸੀ ਲਾਉਣੇ ਲਾਉਣੇ ਆਪਣੀ ਬੁੱਧ ਹੈ ਨਾ, Gurbani ਕਦ ਕਹਿੰਦੀ ਹੈ?
ਹਾਂਜੀ।
ਏਦਾਂ ਕਰਦੇ ਹੀ ਰਹਿੰਦੇ ਨੇ, ਨਹੀਂ ਹਟਦੇ ਕਦੇ ਵੀ।
ਹੂੰ।
ਇਹ ਆਪਣੇ ਆਪ ਨੂੰ ਤਾਂ ਸਿੱਖ ਮੰਨਦੇ ਨੇ, ਪਰ ਇਹਨਾਂ ਨੂੰ ਨਹੀਂ ਪਤਾ ਵੀ ਇਹ ਡੋਬ ਰਹੇ ਨੇ ਸਾਰੇ ਧਰਮ ਨੂੰ।
ਹਾਂਜੀ।
ਤੇ ਕੀ ਜਾਣਨ ਵਿਚਾਰੇ, ਤੇ ਡੋਬ ਕੇ ਰੱਖਤਾ ਸਾਰਾ। ਉਹ ਕਹਿੰਦੇ Sikhi ਹੈ ਨਹੀਂ, Sikhi ਹੈ।
ਹੂੰ
Sikhi ਕਿੱਥੋਂ ਤੁਸੀਂ ਛੱਡੀ? ਆਪੇ ਨਹੀਂ ਛੱਡੀ।
ਹੂੰ
ਸਿੱਖਿਆ ਤਾਂ ਤੁਸੀਂ ਆਪੇ ਨਹੀਂ ਛੱਡੀ, ਜਿਹੜੀ ਸਿੱਖਿਆ ਦਿੱਤੀ ਸੀ ਉਹ ਤਾਂ ਛੱਡੀ ਹੋਣੀ ਤੁਸੀਂ।
ਹੂੰ।
Sikhi ਤਾਂ ਸਿੱਖਿਆ ਦਾ ਨਾਮ। ਇਹ ਸਮਝਦੇ ਨੇ ਕਿਰਪਾਨ ਪਾ ਲਈ, ਦਾੜੀ ਰੱਖ ਲਈਏ Sikhi.
ਹਾਂਜੀ ਹਾਂਜੀ।
ਵਾਹ ਬਈ ਵਾਹ, ਇਹ ਕਾਹਦੀ Sikhi?
ਹੂੰ।
Sikhi Gurbani ਦਾ ਗਿਆ ਦੀ ਸਿੱਖਿਆ ਦਾ ਨਾਮ ਹੈ Sikhi.
ਇਹ ਫਿਰ ਉਹ ਹਾਥੀ ਦੇ ਬਾਹਰ, ਇਹ ਹਾਥੀ ਦੇ ਬਾਹਰਲੇ ਦੰਦਾਂ ਦਾ ਫਿਕਰ ਜ਼ਿਆਦਾ ਕਰਦੇ ਨੇ,
ਉਹਦੇ ਦਾ ਤੁਸੀਂ ਖਿਲਾਫ। ਹਾਂ ਹਾਂ, ਐ ਨਹੀਂ ਪਤਾ ਵੀ ਦਿਖਾਉਣ ਵਾਲੇ ਹੁੰਦੇ ਨੇ ਉਹ,
ਅੰਦਰੋਂ ਤਾਂ, ਹਾਂ, ਅੰਦਰੋਂ ਤਾਂ ਬੌੜੇ ਹੀ ਆ ਸਾਰੇ।
ਖਾਣ ਵਾਲੇ ਤੇ ਦਿਖਾਉਣ ਵਾਲੇ ਹੁੰਦੇ ਨੇ।
ਹਾਂਜੀ।
ਜਿਹੜਾ ਦਿਖਾਵਾ ਹੈ ਬਾਹਰਲਾ ਤੁਹਾਡਾ ਭੇਖ ਦਾ ਦਿਖਾਵਾ ਹੀ ਹੁੰਦਾ, ਇਹ ਨਹੀਂ ਹੁੰਦਾ ਕੋਈ ਵੀ।
ਹੂੰ ਹੂੰ।
ਹਾਂਜੀ,
ਤੁਮਰਾ ਲਖਾ ਨਾ ਜਾਏ ਪਸਾਰਾ।
ਆ ਜਿਹੜਾ ਪਸਾਰਾ ਹੈ ਇਹ ਤਾਂ ਤੇਰਾ ਲਖਿਆ ਵੀ ਨਹੀਂ ਜਾ ਸਕਦਾ, ਸਮਝਿਆ ਨਹੀਂ ਜਾ ਸਕਦਾ।
ਹੂੰ ਹੂੰ
ਲਖਣਾ ਸਮਝਣਾ ਹੁੰਦਾ। ਆ ਜਿਹੜੀ ਸ੍ਰਿਸ਼ਟੀ ਹੈ ਇਹ ਨਹੀਂ ਸਮਝੀ ਜਾ ਸਕਦੀ ਤੇਰੀ, ਤੈਨੂੰ ਤਾਂ ਕੀ ਸਮਝਣਾ।
ਹੂੰ
ਇਹਦੀ ਉਹ ਸਮਝ ਨਹੀਂ ਆਉਂਦੀ ਵੀ ਜਿਹੜਾ ਚੇਤਨ ਚੜ੍ਹਦਾ ਜੋੜ ਲੱਗਿਆ ਉਹ ਕਿੱਥੇ ਹੈ, ਉਹ ਹੀ ਨਹੀਂ ਲੱਭਦਾ ਅੰਦਰੋਂ।
ਹੂੰ ਹੂੰ
ਇਹਦੇ ਸਰੀਰ ਦੇ ਅੰਦਰ ਚੇਤਨ ਕਿੱਥੇ ਹੈ, ਇਹ ਨਹੀਂ ਲੱਭਦਾ।
ਹੂੰ।
ਇਹਦਾ ਜੋੜ ਹੀ ਨਹੀਂ ਲੱਭਦਾ ਕਿੱਥੇ ਹੈ,
ਠੀਕ ਹੈ। ਕਿਹ
ਇਹ ਨਹੀਂ ਸਮਝਿਆ ਜਾ ਸਕਦਾ। ਲਖਨ ਹੈ ਪਸਾਰਾ ਕਿ ਵਿੱਚ ਸਜਾ ਪ੍ਰਥਮ ਸੰਸਾਰਾ।
ਸੰਸਾਰ। ਹਾਂਜੀ।
ਸੰਸਾਰ ਸਭ ਤੋਂ ਪਹਿਲਾਂ ਕਿ ਮੈਂ ਤਾਂ ਕੀ ਬਣਾਇਆ, ਇਹ ਸਵਾਲ ਦਾ ਜਵਾਬ ਨਹੀਂ ਕਿਸੇ ਕੋਲ ਹੈ।
ਹੂੰ
ਇਹ ਸਵਾਲ ਦੇ ਜਵਾਬ ਨੂੰ ਲੈ ਕੇ ਲੋਕ ਭਿੰਨ ਭਿੰਨ ਮੱਤਾਂ ਬਣਾਈ ਬੈਠੇ ਨੇ।
ਹੂੰ
ਕੋਈ ਕਿਵੇਂ ਕਹਿੰਦਾ, ਕੋਈ ਕਿਵੇਂ ਕਹਿੰਦਾ, ਕੋਈ ਕਿਵੇਂ ਕਹਿੰਦਾ, ਕੋਈ ਕਿਵੇਂ ਕਹਿੰਦਾ।
ਹੂੰ ਹੂੰ।
ਇਹ ਨਹੀਂ ਸਮਝ ਆਇਆ ਹੋਇਆ ਲੋਕਾਂ ਦੇ, ਆਪ ਆਪਣੀ ਬੁੱਧ ਵਾਲਿਆਂ ਦੇ।
ਹਾਂਜੀ।
ਤੈਨੂੰ ਪੁੱਛਦੇ ਤੂੰ ਦੱਸਦਾ, ਤੈਂ ਸਾਜਿਆ, ਸਾਜਿਆ ਤੈਂ।
ਹੂੰ
ਤੇ ਤੋਂ ਕਿਸੇ ਨੇ ਪੁੱਛਿਆ ਨਹੀਂ, ਆਪਣੇ ਆਪਣੀ ਮਤ ਅਨੁਸਾਰ ਦਾ ਚਲਾਈ ਜਾਂਦੇ। ਤੇ ਤੋਂ ਪੁੱਛਦੇ ਤੂੰ ਦੱਸਦਾ, ਉਹ ਗੱਲ ਤਾਂ ਮੰਨਣ ਵਾਲੀ ਸੀਗੀ।
ਹੂੰ। ਠੀਕ ਹੈ।
Nanak ਨੇ ਪੁੱਛਿਆ ਤਾਂ ਦੱਸਤਾ,
ਹੂੰ ਹੂੰ
Nanak ਨੇ ਪੁੱਛਿਆ ਤਾਂ ਦੱਸਤਾ, ਸਾਚੇ ਤੇ ਪਵਨਾ ਪਿਆ, ਪਵਨਾ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ ਘਟ ਘਟ ਜੋਤਿ ਸਮਾਏ।
ਹੂੰ ਹੂੰ।
ਸਾਇੰਸ ਵਾਲੇ ਕਹਿੰਦੇ ਵੀ ਹਾਂ ਇਹ ਗੱਲ ਠੀਕ ਹੈ ਵੀ ਏਦਾਂ ਹੀ ਹੋਇਆ, ਖੋਜ ਅਸੀਂ ਕੀਤੀ ਹੈ, ਏਦਾਂ ਹੀ ਲੱਗਦਾ।
ਹਾਂਜੀ। ਹੂੰ ਹੂੰ।
ਕੋਈ ਗੱਲ ਹੋਈ ਨਾ
ਹਾਂਜੀ।
ਨਹੀਂ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਉਹਨਾਂ ਦਾ ਆਪਸ ਵਿੱਚ ਹੀ ਨਹੀਂ ਮਿਲਦੇ ਪਿਆ। ਉਹ ਧਰਮ ਕਿਹੜਾ ਸੱਚਾ ਹੋਇਆ, ਕਿਹੜਾ ਝੂਠਾ ਹੋਇਆ?
ਉਹ ਤਾਂ ਕ੍ਰਿਸਚੀਅਨਿਟੀ 'ਚ ਤਾਂ ਰੌਲਾ ਹੈ, ਐਵੋਲੂਸ਼ਨ, ਉਹ ਕਹਿੰਦੇ ਐਂ ਬਣੀ ਹੈ, ਉਹ ਕਹਿੰਦੇ ਉਹ ਬੰਦਾ ਸਿੱਧਾ ਬਣਿਆ, ਉਹ ਆਪਸ 'ਚ ਕਲੈਸ਼ ਹੈ।
ਉਹ ਸਾਰੇ ਕਲੈਸ਼ ਹੈ।
ਹੂੰ
ਉਹਦਾ ਇਦੋਂ ਦਾ ਸਾਇੰਸਦਾਨ ਇੱਕ ਮਤ ਨੇ ਸਾਰੀ ਦੁਨੀਆ ਦੇ, ਸਾਇੰਸਦਾਨ ਖੋਜ ਦੇ ਵਿੱਚ ਸਾਰੇ ਇੱਕ ਮਤ ਨੇ ਜਿਹੜੀ ਕਰਦੇ ਨੇ, ਇਹ ਧਰਮ ਇੱਕ ਮਤ ਹੈ ਉਹਦੀ।
ਹਾਂਜੀ। ਹਾਂਜੀ।
ਹਾਂ, ਹੁਣ ਜਿਹੜਾ ਝੂਠ ਬੋਲਤਾ ਦੂਆ ਮੰਨਦਾ ਹੀ ਨਹੀਂ ਹੈ, ਚਾਹੇ ਝੂਠ ਸਾਬਤ ਵੀ ਹੋ ਤਾਂ ਨਹੀਂ ਮੰਨਦੇ ਹੁੰਦੇ।
ਹੂੰ ਹੂੰ। ਹਾਂਜੀ। ਇਹ ਤਾਂ ਹੈ ਜੀ।
ਧਰਮ ਦੇ ਗ੍ਰੰਥ ਜਾਂ ਧਰਮ ਦੀ ਵਿਚਾਰਧਾਰਾ ਬਹੁਤ ਵਧੀਆ ਜਗ੍ਹਾ ਹੈ, ਸੇਫ ਜਗ੍ਹਾ ਝੂਠ ਵਾਸਤੇ।
ਹਾਂਜੀ।
ਜੇ ਝੂਠ ਨੇ ਲੁਕਣਾ ਹੈ ਧਰਮ ਗ੍ਰੰਥਾਂ 'ਚ ਲੁਕ ਜਾਓ, ਵੜ ਜਾਓ, ਕੋਈ ਤੁਹਾਨੂੰ ਖਤਰਾ ਨਹੀਂ ਉੱਥੇ।
ਹਾਂਜੀ।
ਝੂਠ ਨੂੰ ਕੋਈ ਖਤਰਾ ਨਹੀਂ ਧਰਮ ਗ੍ਰੰਥਾਂ 'ਚ।
ਹੂੰ ਹੂੰ।
ਆਪਾਂ ਵਿਰੋਧੀ ਝੂਠ ਹੈ, ਸਭ ਸੇਫ ਹੈ।
ਹੂੰ। ਹਾਂਜੀ।
ਕਹਿੰਦੇ ਸਾਡੇ ਗ੍ਰੰਥ ਨੂੰ ਕਹਿ ਕੇ ਦਿਖਾ ਝੂਠ, ਨਾਨਾ ਚੱਕ ਲੈਂਦੇ ਜਦੇ।
ਹਾਂਜੀ।
ਸੇਫ ਹੈ ਨਾ ਝੂਠ,
ਹੂੰ ਹੂੰ।
ਉਹਨੂੰ ਬਚਾਉਣ ਵਾਲੇ ਕਿੰਨੇ ਖੜੇ ਨੇ।
ਹਾਂਜੀ।
ਕੁਰਾਨ ਦੇ ਖਿਲਾਫ ਬੋਲ ਕੇ ਦਿਖਾਓ,
ਹੂੰ।
ਜਦੇ ਫਤਵੇ ਜਾਰੀ ਕਰ ਦੇਣਗੇ, ਚਾਹੇ ਉਹ ਗੱਲ ਸੱਚੀ ਉਹ ਕਹੇ, ਨਹੀਂ ਕਹਿ ਸਕਦਾ ਉਹ ਉੱਥੇ ਸੇਫ ਹੈ ਉਹ।
ਹਾਂਜੀ। ਹੂੰ ਹੂੰ। ਉਹ ਇੱਕ ਜਿਹੜਾ ਹੈਗਾ ਉਹਨੇ ਇੰਟਰਨੈਟ ਤੇ ਕਿਹਾ ਵੀ ਤੁਸੀਂ ਕੁਛ ਨਹੀਂ ਮੰਗ ਸਕਦੇ, ਵੀ ਤੁਸੀਂ ਕਬਰਾਂ ਤੋਂ ਤਾਂ ਕੁਛ ਮੰਗੋ ਨਾ ਤੇ ਮੁਹੰਮਦ ਤੋਂ ਵੀ ਨਾ ਕੁਛ ਮੰਗੋ।
ਹਾਂ,
ਉਹਨੂੰ ਉਹਦਾ ਫਤਵਾ ਕਰਤਾ ਜਾਰੀ ਉਹਦੇ ਤੇ।
ਉਹ ਫਤਵਾ ਜਾਰੀ ਕਰ ਦਿਆ ਜੀ।
ਹੂੰ ਹੂੰ।
ਉੱਥੇ ਸੇਫ ਹੈ, ਸੇਫਟੀ ਹੈ ਨਾ ਉੱਥੇ।
ਹੂੰ ਹੂੰ।
ਝੂਠ ਦੀ ਸਭ ਤੋਂ ਸੇਫ ਜਗ੍ਹਾ ਹੁੰਦੀ ਹੈ। ਜਿੰਨਾ ਮਰਜ਼ੀ ਝੂਠ ਬੋਲੋ ਤੁਸੀਂ, ਸਾਡੇ ਇਤਿਹਾਸ ਸਾਰੇ ਝੂਠੇ ਨੇ, ਇਤਿਹਾਸ Gurbani ਸੱਚੀ ਹੈ।
ਹੂੰ ਹੂੰ। ਹਾਂਜੀ।
ਸੱਚ ਫਿੱਟ ਨਹੀਂ ਆਇਆ, ਇਤਿਹਾਸ ਝੂਠੇ ਕਰ ਲਏ।
ਹਾਂਜੀ।
ਸੱਚ ਫਿੱਟ ਆਉਂਦਾ ਨਹੀਂ ਸਾਰਿਆਂ ਨੂੰ, Gurbani ਦੀ ਫਿੱਟ ਆਉਂਦੀ, ਇਤਿਹਾਸ ਸੁਣਦੇ ਨੇ। ਉਹ ਝੂਠ ਹੈ ਨਾ, ਝੂਠਿਆਂ ਨੂੰ ਝੂਠੀਆਂ ਹੀ ਗੱਲਾਂ ਚੰਗੀਆਂ ਲੱਗਦੀਆਂ ਹੁੰਦੀਆਂ ਨੇ, ਆਪ ਝੂਠੇ ਨੇ।
ਹਾਂਜੀ।
ਸੱਚ ਨਹੀਂ ਕਿਸੇ ਨੂੰ, ਸੱਚ ਤਾਂ ਬਿਰਲੇ ਨੂੰ ਫਿੱਟ ਆਉਂਦਾ ਕਿਸੇ ਨੂੰ,
ਹੂੰ ਹੂੰ। ਜੀ।
ਝੂਠ ਬਹੁਤੇ ਨੂੰ ਫਿੱਟ ਆ ਜਾਂਦਾ।
ਠੀਕ ਹੈ ਜੀ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀਂ ਭੂਪਾ।
ਇੱਕ ਹੈ ਰੂਪ, ਰੂਪ ਸਰੂਪਾ।
ਹੂੰ
ਰੂਪ ਤਾਂ ਤੇਰਾ ਇੱਕ ਹੈ ਅਸਲ ਦੇ ਵਿੱਚ, ਜਿਹੜਾ ਤੇਰੇ ਇੱਕ ਦਾ ਰੂਪ ਹੈ ਨਾ, ਇੱਕ ਹੈ ਰੂਪ, ਇੱਕ ਦਾ ਰੂਪ।
ਹੂੰ ਹੂੰ। ਹਾਂਜੀ।
ਜਦ ਤੂੰ ਇੱਕ ਹੁੰਦਾ ਨਾ, ਜਿਹੜਾ ਤੇਰਾ ਉਹ ਰੂਪ ਹੈ
ਹਾਂਜੀ।
ਉਹ ਤੇਰਾ ਅਨੂਪ ਰੂਪ ਹੈ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ।
ਹੂੰ
ਜਦ ਤੂੰ ਇੱਕ ਹੁੰਦਾ, ਉਹ ਰੂਪ ਹੈ ਜਿਹੜਾ ਉਹ ਰੂਪ ਹੈ, ਉਹ ਨਹੀਂ ਦੱਸਿਆ ਜਾ ਸਕਦਾ।
ਹੂੰ ਹੂੰ।
ਅਨੂਪ ਸਰੂਪਾ ਹੁੰਦਾ ਉਦੋਂ ਤੂੰ, ਉਹਦੀ ਉਪਮਾ ਨਹੀਂ ਦਿੱਤੀ ਜਾ ਸਕਦੀ, ਉਹ ਜਿਹਾ ਦੂਸਰਾ ਰੂਪ ਹੈ ਹੀ ਨਹੀਂ ਕੋਈ ਹੋਰ। ਉਹ ਰੂਪ ਹੁੰਦਾ ਗੁਰਮੁਖ ਦਾ, ਭਗਉਤੀ ਹੈ ਉਹ ਰੂਪ, ਉਸੇ ਦਾ ਨਾਮ ਭਗਉਤੀ ਹੈ,
ਹਾਂ ਹਾਂ।
ਉਸੇ ਦਾ ਨਾਮ ਭਗਤ ਹੈ,
ਹੂੰ
ਉਸੇ ਦਾ ਨਾਮ ਗੁਰਮੁਖ ਹੈ।
ਹੂੰ
ਉਹ ਨਿਰਾਕਾਰੀ ਹੈ,
ਹੂੰ।
ਉਹ ਮਰਦਾ ਨਹੀਂ ਹੈ।
ਠੀਕ ਹੈ ਜੀ।
ਬਸ
ਰੰਕ ਭਇਓ ਰਾਵ ਕਹੀਂ ਭੂਪਾ।
ਰੂਪ ਰੰਗ ਪਿਓ ਰਾਮ ਕਈ ਭੂਪਾ, ਕਿਤੇ ਰੰਗ ਹੈ ਹੁਣ, ਕਿਤੇ ਰਾਵ ਹੈ, ਕਿਤੇ ਰਾਜਾ।
ਹੂੰ ਹੂੰ
ਜਦੋਂ ਨਿਰੰਕਾਰੀ ਰੂਪ ਚੋਂ ਇੱਕ ਰੂਪ ਚ ਨਹੀਂ ਹੈ, ਫੇਰ ਤੂੰ ਸ੍ਰਿਸ਼ਟੀ ਵਿੱਚ ਹੈ, ਦੋ ਥਾਂ ਹੋ ਕੇ ਦਾਲ ਹੋ ਕੇ, ਫਿਰ ਕਿਤੇ ਗਰੀਬ ਹੈ, ਰੰਕ ਹੈ, ਕਿਤੇ ਰਾਜਾ ਹੈ, ਕਿਤੇ ਭੂਪ ਹੈ,
ਹੂੰ। ਹਾਂ ਹਾਂ। ਹੂੰ
ਕਿਤੇ ਧਨਵਾਨ ਹੈ, ਗਿਆਨੀ ਹੈ, ਕਿਤੇ ਬਿਲਕੁਲ ਅਗਿਆਨੀ ਹੈ, ਰੰਕ ਹੈ, ਬਿਲਕੁਲ ਅਗਿਆਨੀ, ਹਾਂ, ਕਿਤੇ ਗਿਆਨਵਾਨ ਹੈ,
ਹੂੰ। ਹਾਂਜੀ। ਹਾਂ ਹਾਂ। ਠੀਕ ਹੈ ਜੀ।
ਕਿਤੇ ਭੂਪ ਹੈ।
ਹੂੰ ਹੂੰ।
ਮੈਂ ਭੂਪ ਉਹ ਹੁੰਦੇ ਨੇ ਜਿਹਨੇ ਆਹ ਧਰਮ ਬਣਾ ਲਿਆ ਨਵਾਂ।
ਹਾਂ ਹਾਂ।
ਭੂਪ ਵੀ ਤਾਂ ਉਹਦਾ ਪ੍ਰਤੀਕ ਹੈ ਨਾ ਹੰਕਾਰ ਦਾ ਹੀ।
ਹਾਂਜੀ।
ਹਾਂ, ਭੂਪ ਉਹ ਹੁੰਦਾ ਜਿਹੜਾ ਕੁਛ ਇੱਕ ਗਰੁੱਪ ਦਾ ਮਾਲਕ ਹੋਵੇ, ਗਰੁੱਪ ਦਾ ਰਾਜਾ, ਕਿਸੇ ਗਰੁੱਪ ਦਾ ਰਾਜਾ, ਥੋੜੀ ਥੋੜੀ ਜ਼ਮੀਨ ਦੇ ਟੁਕੜੇ ਜਿਹੜਾ ਲੋਕਾਂ ਦੇ, ਜਿਵੇਂ ਇਸਲਾਮ ਹੈ,
ਹਾਂ ਹਾਂ। ਠੀਕ ਹੈ ਜੀ। ਹਾਂਜੀ।
ਈਸਾਈਅਤ ਹੈ,
ਹਾਂਜੀ।
ਇਸਲਾਮ ਦੇ ਵਿੱਚ ਹਜ਼ਰਤ ਮੁਹੰਮਦ ਭੂਪ ਹੈ ਉਹਨਾਂ ਦਾ
ਹੂੰ ਹੂੰ।
ਪਹਿਲਾਂ ਤੇ ਚੱਲੀ ਹੈ ਨਾ।
ਠੀਕ ਹੈ ਜੀ। ਹਾਂ ਹਾਂ।
ਅਸੀਂ Nanak ਨੂੰ Nanak ਰਾਜ ਚਲਾਇਆ ਸੱਚ,
ਹੂੰ ਹੂੰ।
ਸਾਡਾ ਸੱਚਖੰਡ ਵਾਲਾ ਰਾਜ ਹੈ।
ਹੂੰ।
Nanak ਨੇ ਸੱਚ ਦਾ ਰਾਜ ਚਲਾਇਆ ਨਾ।
ਹਾਂਜੀ।
ਸੰਸਾਰੀ ਰਾਜ ਝੂਠਦੇ ਨੇ, ਸੰਸਾਰੀ ਰਾਜ ਨਹੀਂ ਹੈ ਸਾਡਾ, ਸੱਚ ਦਾ ਰਾਜ ਹੈ।
ਹੂੰ ਹੂੰ।
ਸੰਸਾਰ ਸੱਚ ਹੈ ਨਹੀਂ,
ਹੂੰ ਹੂੰ।
ਤਾਂ ਸਾਡਾ ਵੀ ਹੈ, ਪਰ ਸਾਡਾ ਸੱਚ ਦਾ ਚਲਾਇਆ, ਝੂਠ ਦਾ ਨਹੀਂ ਚਲਾਇਆ।
ਹੂੰ। ਠੀਕ ਹੈ ਜੀ।
ਬਾਕੀਆਂ ਨੇ ਸਭ ਝੂਠ ਨੂੰ ਜੰਮਣੇ ਨੇ, ਝੂਠ ਦਾ ਚਲਾਇਆ, ਸੰਸਾਰੀ ਹੈ।
ਹੂੰ।
ਸਾਡਾ ਸੰਸਾਰੀ ਰਾਜ ਹੈ ਜੀ।
ਠੀਕ ਹੈ ਜੀ।
ਹਾਂ, ਸਾਡਾ ਅਵਿਨਾਸ਼ੀ ਰਾਜ ਹੈ।